ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਇੱਕ ਨਿਊਜ਼ ਹੈ ਤੁਹਾਡੇ ਲਈ, ਖਾਸ ਤੌਰ ਤੇ ਅੰਗਰੇਜ਼ੀ ਵਿਸ਼ੇ ਦੇ ਨਾਲ ਸੰਬੰਧਿਤ ਵਿਦਿਆਰਥੀਆਂ ਦੇ ਲਈ। ਮਾਸਟਰ ਕੇਡਰ ਅੰਗਰੇਜ਼ੀ ਦੀਆਂ ਪੋਸਟਾਂ ਆਈਆਂ ਸੀ 899, ਬਾਰਡਰ ਏਰੀਏ ਦੀਆਂ ਪੋਸਟਾਂ ਸੀਗੀਆਂ। ਇਹਨਾਂ ਦਾ ਦੁਬਾਰੇ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਇਸ ਨੋਟੀਫਿਕੇਸ਼ਨ ਦੇ ਵਿੱਚ ਹੈ ਕੀ, ਆਪਾਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਰੀਕਾਸਟ ਕੀਤੀ ਗਈ ਸਿਲੈਕਸ਼ਨ ਸੂਚੀ ਅੰਗਰੇਜ਼ੀ ਵਿਸ਼ੇ ਦੇ ਨਾਲ ਸੰਬੰਧਿਤ ਉਮੀਦਵਾਰਾਂ ਦੇ ਨਾਮ ਹੋਣਗੇ, ਜਿਨ੍ਹਾਂ ਨੂੰ ਜੁਆਇਨਿੰਗ ਦੇਣ ਦੇ ਲਈ ਕਿਹਾ ਗਿਆ ਜਾਂ ਇਸ ਸੂਚੀ ਦੇ ਵਿੱਚ ਜਿਨ੍ਹਾਂ ਦਾ ਨਾਮ ਆਇਆ, ਉਹਨਾਂ ਦੇ ਬਾਰੇ ਆਪਾਂ ਦੇਖਦੇ ਹਾਂ ਕਿਹੜੇ-ਕਿਹੜੇ ਵਿਦਿਆਰਥੀ ਨੇ ਜਿਨ੍ਹਾਂ ਦਾ ਨਾਮ ਆਇਆ। ਮਿਤੀ 24/6/2025 ਨੂੰ ਦੁਪਹਿਰ 12 ਵਜੇ ਨਿਯੁਕਤੀ ਪੱਤਰ ਪ੍ਰਾਪਤ ਨਾ ਕਰਨ ਦੀ ਸੂਰਤ ਵਿੱਚ ਉਮੀਦਵਾਰਾਂ ਦਾ ਨਿਯੁਕਤੀ ਲਈ ਕਲੇਮ ਰੱਦ ਕਰ ਦਿੱਤਾ ਜਾਵੇਗਾ। ਰੀਕਾਸਟ ਸਿਲੈਕਸ਼ਨ ਸੂਚੀ ਅਨੁਸਾਰ ਚੁਣੇ ਗਏ ਯੋਗ ਉਮੀਦਵਾਰ ਹੇਠ ਲਿਖੇ ਅਨੁਸਾਰ ਦਸਤਾਵੇਜ਼ ਨਾਲ ਲੈ ਕੇ ਹਾਜ਼ਰ ਹੋਣਾ ਯਕੀਨੀ ਬਣਾਉਣ। ਅਪਲਾਈ ਕਰਨ ਦਾ ਸਬੂਤ ਦਿਓ ਭਾਈ। ਇਸ ਤੋਂ ਬਿਨਾਂ ਇੱਕ ਪਾਸਪੋਰਟ ਸਾਈਜ਼ ਫੋਟੋ ਲੈ ਜਿਓ, ਪਹਿਚਾਣ ਸੰਬੰਧੀ ਸਬੂਤ ਜਿਵੇਂ ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਇਸ ਨੂੰ ਲੈ ਜਿਓ, ਸਵੈ ਘੋਸ਼ਣਾ ਨੱਥੀ ਕਰਕੇ ਲੈ ਕੇ ਜਾਇਓ, ਸਵੈ ਦੇ ਦਸਤਖਤ ਕੀਤੇ ਹੋਣੇ ਚਾਹੀਦੇ ਆ। ਕੁੱਲ ਮਿਲਾ ਕੇ ਇਹ ਫਾਰਮ ਆ ਜਿਹੜਾ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਭਰਿਆ ਹੋਣਾ ਚਾਹੀਦਾ। ਤੁਹਾਨੂੰ ਫਾਰਮਾ ਵੀ ਉਹਨਾਂ ਨੇ ਦਿੱਤਾ ਹੋਇਆ ਹੈ, ਸਵੈ ਘੋਸ਼ਣਾ ਪੱਤਰ ਇਸ ਦਾ ਨਾਮ ਹੈ ਜੀ। ਸੋ ਅੱਗੇ ਚੱਲਦੇ ਆਪਾਂ, ਇਹਦੇ ਵਿੱਚ ਕਿਹੜੇ-ਕਿਹੜੇ ਵਿਦਿਆਰਥੀਆਂ ਦੇ ਨਾਮ ਆਏ ਆ। ਲਓ ਭਾਈ, ਤੁਸੀਂ ਆਪਣੇ ਆਪਣੇ ਨਾਮ ਨੂੰ ਚੈੱਕ ਕਰ ਸਕਦੇ ਹੋ। EWS category ਦੇ ਨਾਲ ਸੰਬੰਧਿਤ ਜ਼ਿਆਦਾਤਰ ਇਹ ਸਾਰੇ ਹੀ ਜਿੰਨੇ ਵੀ ਵਿਦਿਆਰਥੀ ਨੇ, ਇਹਨਾਂ ਨੂੰ ਸਿਲੈਕਟ ਕੀਤਾ ਗਿਆ, ਅੰਗਰੇਜ਼ੀ ਵਿਸ਼ੇ ਦੇ ਨੇ। ਸੋ ਕੁੱਲ ਮਿਲਾ ਕੇ ਇਹਨਾਂ ਵਿਦਿਆਰਥੀ ਤੱਕ ਇਹ ਸਿਲੈਕਸ਼ਨ ਸੂਚੀ ਜਿਹੜੀ ਹੈਗੀ ਆ, ਉਹ ਪਹੁੰਚਦੀ ਕਰ ਦਿਓ ਭਾਈ। ਨੇਮ ਹੈਗਾ ਪੂਜਾ ਦੇਵੀ, ਫਾਦਰ ਹੈਗੇ ਆ ਸਹਿਜਪਾਲ। ਸੋ ਕੁੱਲ ਮਿਲਾ ਕੇ ਇਹਨਾਂ ਦਾ ਨਾਲ ਹੀ ਆਪਣਾ ਐਪਲੀਕੇਸ਼ਨ ਨੰਬਰ ਵੀ ਦਿੱਤਾ ਹੋਇਆ ਹੈ, ਰਜਿਸਟ੍ਰੇਸ਼ਨ ਨੰਬਰ ਵੀ ਦਿੱਤਾ ਹੋਇਆ ਹੈ। ਇਹ ਸਾਰੇ ਵਿਦਿਆਰਥੀ ਜਿਹੜੇ ਨੇ ਇਸ ਸਿਲੈਕਸ਼ਨ ਸੂਚੀ, ਰੀਕਾਸਟ ਸਿਲੈਕਸ਼ਨ ਸੂਚੀ ਦੇ ਵਿੱਚ ਆਏ ਹੋਏ ਹੈ। ਕੁੱਲ ਮਿਲਾ ਕੇ ਟੋਟਲ 32 ਕੁ ਜਾਣੇ ਨੇ, 32 33 ਜਾਣੇ ਨੇ ਜਿਨ੍ਹਾਂ ਨੂੰ ਇਸ ਦੇ ਵਿੱਚ ਸਿਲੈਕਟ ਕੀਤਾ ਗਿਆ। ਸੋ ਆਪਣੇ ਆਪਣੇ ਦਸਤਾਵੇਜ਼ਾਂ ਨੂੰ ਨਾਲ ਲਿਜਾ ਕੇ ਤੁਸੀਂ ਪਹੁੰਚ ਸਕਦੇ ਹੋ। ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਵੀ ਹੈ ਭਾਈ, ਜੇ ਨਾ ਪਹੁੰਚੇ ਤਾਂ ਮਾੜੀ ਗੱਲ ਹੈ, ਪਹੁੰਚ ਜਿਓ, ਠੀਕ ਹੈ। ਮਸਾਂ ਤਾਂ ਨੌਕਰੀ ਮਿਲੀ ਆਪਾਂ ਨੂੰ, ਸੋ ਪਹੁੰਚ ਤੁਸੀਂ ਜਾਣਾ ਹੀ, ਮੈਨੂੰ ਪਤਾ। ਇਹ ਫਾਰਮਾਂ ਜ਼ਰੂਰ ਅਪਲਾਈ ਕਰ ਲਿਓ। ਤੇ ਬਾਕੀ ਆਪਣਾ ਵਿਸ਼ਾ ਅੰਗਰੇਜ਼ੀ ਹੈ, ਬਾਰਡਰ ਏਰੀਏ ਦੀਆਂ ਇਹ ਪੋਸਟਾਂ ਸੀ, 899 ਪੋਸਟਾਂ ਨੇ। ਸੋ ਕੁੱਲ ਮਿਲਾ ਕੇ ਇਸ ਦੇ ਵਿੱਚ ਤੁਸੀਂ ਜਲਦੀ ਜਲਦੀ ਆਪਣਾ ਨਾਮ ਚੈੱਕ ਕਰਕੇ, ਪ੍ਰੋਪਰ ਐਡਰੈਸ ਚੈੱਕ ਕਰਕੇ ਪਹੁੰਚਣ ਦੀ ਕਿਰਪਾਲਤਾ ਕਰਿਓ। ਸੋ ਇਸ ਤੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਸਟਰ ਕੇਡਰ, ਲੈਕਚਰਰ ਕੇਡਰ ਦੇ ਨਾਲ ਸੰਬੰਧਿਤ ਪੋਸਟਾਂ ਜਿਹੜੀਆਂ ਹੈਗੀਆਂ, ਉਹਨਾਂ ਦੀ ਹਿਲਜੁਲ ਵੀ ਹੋ ਸਕਦੀ ਹੈ। ਜੇਕਰ ਤੁਸੀਂ ਮਾਸਟਰ ਕੇਡਰ ਪੰਜਾਬੀ ਤੇ ਲੈਕਚਰਰ ਕੇਡਰ ਪੰਜਾਬੀ ਦੇ ਬੈਚ ਵਿੱਚ ਇਨਰੋਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਇਸ ਤੋਂ ਬਿਨਾਂ ਜੇਕਰ ਤੁਸੀਂ ਵੱਡੇ ਡਿਸਕਾਊਂਟ ਦੀ ਪ੍ਰਾਪਤੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕੂਪਨ ਕੋਡ ਯੂਜ਼ ਕਰਿਓ YT22। ਸੋ ਬਾਕੀ ਆਪਾਂ ਮਿਲਦੇ ਹਾਂ ਆਪਣੀਆਂ ਕਲਾਸਾਂ ਦੇ ਵਿੱਚ। ਹੁਣ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।